ਮੇਰਾ ਨਾਮ ਮਹਿੰਦਰ ਸਿੰਘ, ਪਿੰਡ ਬੋੜਾ, ਡਾਕਖਾਨਾ ਬੋੜਾ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਜੀ। ਬੇਨਤੀ ਹੈ ਕਿ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਏਜੰਟ ਨੂੰ ਆਪਣੇ ਬੱਚੇ ਨੂੰ Portugal ਭੇਜਣ ਵਾਸਤੇ ਆਪਣੇ ਡਾਕੂਮੈਂਟ ਦਿੱਤੇ ਤੇ ਉਹਨਾਂ ਨੇ ਸਾਨੂੰ ਬਾਈ ਅੱਠ ਨੂੰ ਵੈਸੀ ਜਲੰਧਰ ਪੇਸ਼ ਕੀਤਾ ਤੇ ਉੱਥੇ ਵੀ ਸਾਡੇ ਕੋਲ ਕੈਸ਼ ਪੈਸੇ ਲਏ ਤੇ ਬਾਰਾਂ ਲੱਖ ਦੇ ਵਿੱਚ ਗੱਲ ਸਾਡੀ ਨਿਬੜੀ। ਨੌ ਲੱਖ ਪੰਦਰਾਂ ਹਜ਼ਾਰ ਰੁਪਇਆ ਸਾਡੇ ਕੋਲੋਂ ਥੋੜ੍ਹੇ ਥੋੜ੍ਹੇ ਕਰਕੇ ਲੈ ਲਿਆ। ਜਦੋਂ ਵੀਜ਼ਾ ਦੇਣ ਦੀ ਗੱਲ ਆਈ ਤੇ ਵੀਜ਼ਾ ਵੀ ਸਾਨੂੰ ਡੁਪਲੀਕੇਟ ਦਿੱਤਾ ਗਿਆ। ਟਿਕਟ ਜਦੋਂ ਅਸੀਂ ਕਿਸੇ ਕੋਲੋਂ ਦਿਖਾ ਲਈ ਤਾਂ ਟਿਕਟ ਵੀ ਸਾਨੂੰ ਫੇਕ ਦਿੱਤੀ ਗਈ ਤੇ ਬੜਾ ਪਰੇਸ਼ਾਨ ਹੋਇਆ ਅਸੀਂ। ਉਹਨਾਂ ਡਾਕਟਰ ਸਾਹਿਬ ਉਹਦੇ ਕੋਲ ਜਾਂਦੇ ਆਉਂਦੇ ਰਹੇ, ਸਾਨੂੰ ਕੋਈ ਹੱਥ ਪੱਲਾ ਨਹੀਂ ਉਸਨੇ ਫੜਾਇਆ। ਫਿਰ ਸਾਨੂੰ ਧਮਕੀਆਂ ਵੀ ਦੇਣ ਲੱਗ ਪਿਆ ਵੀ ਤੁਸੀਂ ਇਸ ਤਰ੍ਹਾਂ ਕੁਝ ਨਹੀਂ ਕਰ ਸਕਦੇ, ਜੋ ਕਰਨਾ ਲੈ ਲਓ ਜਿਸ ਤਰ੍ਹਾਂ ਵੀ ਲੈਣੇ ਹੈਗੇ। ਆਖਿਰ ਮੈਂ ਫਿਰ ਸਰਕਾਰ ਦਾ, ਯਾਨੀ ਪ੍ਰਸ਼ਾਸਨ ਦਾ ਸਾਥ ਲੈਣਾ ਸ਼ੁਰੂ ਕੀਤਾ ਤਾਂ ਐਸ ਐਸ ਪੀ ਸਾਹਿਬ ਦੇ ਦਰਖਾਸਤ ਦਿੱਤੀ। ਟਾਈਮ ਤਾਂ ਮੇਰਾ ਬਹੁਤ ਲੱਗ ਗਿਆ ਉਹਦੇ ਵਿੱਚ, ਪਰ ਜੋ ਵੀ ਐਸ ਐਸ ਪੀ ਸਾਹਿਬ ਉਹਨਾਂ ਨੇ, ਸਰਦਾਰ ਜਗੀਰ ਸਿੰਘ ਉਹਨਾਂ ਨੇ ਉਹਦੀ ਤਫਤੀਸ਼ ਕੀਤੀ, ਵਧੀਆ ਕੀਤੀ ਹੈ ਤੇ ਮੈਂ ਉਸ ਤਫਤੀਸ਼ ਤੋਂ ਖੁਸ਼ ਹਾਂ। ਤੇ ਹੁਣ ਮੇਰਾ ਕੇਸ ਚੱਲਿਆ। ਮੇਰੀ ਫੇਰ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈਗੀ ਆ, ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਮੈਂ ਗਰੀਬ ਆਦਮੀ ਹਾਂ। ਮੇਰਾ ਨੌ ਲੱਖ ਪੰਦਰਾਂ ਹਜ਼ਾਰ ਰੁਪਈਆ ਮੈਂ ਤਕਰੀਬਨ ਆਪਣੇ ਰਿਸ਼ਤੇਦਾਰਾਂ ਕੋਲੋਂ ਫੜ ਫੜ ਕੇ ਕੀਤਾ ਹੋਇਆ ਸੀ। ਮੇਰੇ ਕੋਲ ਆਪਣਾ ਕੋਈ ਕੰਮ ਨਹੀਂ ਹੈਗਾ, ਮੇਰੇ ਪਰਿਵਾਰ ਦੀ ਹਾਲਤ ਖਸਤਾ ਹੈਗੀ ਹੈ, ਮੈਂ ਇਕੱਲਾ ਕਮਾਉਣ ਵਾਲਾ ਹਾਂ। ਇਸ ਕਰਕੇ ਮੇਰੀ ਬੇਨਤੀ ਨੂੰ ਸੁਣ ਕੇ ਉਹਨੂੰ ਅੰਦਰ ਕਰਕੇ ਮੇਰੇ ਪੈਸੇ ਦਿਵਾਉਣ ਦੀ ਖੇਚਲ ਕੀਤੀ ਜਾਵੇ।
ਏਜੰਟ ਕਿੱਥੋਂ ਸੀਗਾ, ਕੀ ਨਾ?
ਏਜੰਟ ਉਸ ਵੇਲੇ ਜਦੋਂ ਅਸੀਂ ਮਿਲੇ ਸੀਗੇ ਤਾਂ ਉਹਦਾ ਗੁਰਾਇਆ ਆਫਿਸ ਸੀਗਾ ਜੀ। ਥੋੜ੍ਹੇ ਚਿਰ ਬਾਅਦ ਉਹਨੂੰ ਚੱਕ ਲਿਆ ਉੱਥੋਂ ਤੇ ਫਿਰ ਪਤਾ ਕੀਤਾ ਉਹ ਫਿਲੌਰ, ਫਿਲੌਰ ਤੋਂ ਅਸੀਂ ਨੂਰ ਮਹਿਲ ਜਾਂਦੇ ਹਾਂ ਤਾਂ ਬਾਹਰ ਐਫ ਸੀ ਆਈ ਦੇ ਸਟੋਰ ਹੈ, ਉਹਦੇ ਨਾਲ ਮਹਿਮੀ ਕਲੋਨੀ ਹੈ, ਉਹਦੇ ਵਿੱਚ ਉਹਦਾ ਆਪਣਾ ਮਕਾਨ ਹੈ। ਤੇ ਪਤਾ ਲੱਗਿਆ ਕਿ ਅੱਜ ਕੱਲ੍ਹ ਉਹ ਕਿਤੇ ਰਾਤ ਬਰਾਤ ਆਉਂਦਾ ਤੇ ਉਹ ਕਿਤੇ ਉਧਰ ਜਾ ਕੇ ਰਹਿ ਰਿਹਾ ਜੀ।
ਇਹ ਕੀ ਮੰਗ ਹੈ ਇਸ ਕਰ?
ਮੰਗ ਹੈ ਕਿ ਮੇਰੇ ਜੋ ਮੈਂ ਪੈਸੇ ਆਪਣੇ ਰਿਸ਼ਤੇਦਾਰਾਂ ਕੋਲ ਫੜੇ, ਉਹ ਵਿੱਚ ਮੈਂ ਵਿਆਜ 'ਤੇ ਵੀ ਫੜੇ ਹੋਏ ਆ, ਮੈਨੂੰ ਉਹ ਦਵਾਇਆ ਜਾਵੇ ਤੇ ਤਾਂ ਕਿ ਮੈਂ ਆਪਣੀ ਹਾਲਤ ਨੂੰ ਠੀਕ ਕਰ ਸਕਾਂ ਤੇ ਆਪਣੇ ਬੱਚੇ ਦੇ ਭਵਿੱਖ ਦੇ ਲਈ ਗਾਹਾਂ ਅੱਗੇ ਸੋਚ ਸਕਾਂ। ਮੇਰਾ ਨਾਮ ਮਹਿੰਦਰ ਸਿੰਘ, ਪਿੰਡ ਬੋੜਾ, ਡਾਕਖਾਨਾ ਬੋੜਾ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਜੀ। ਬੇਨਤੀ ਹੈ ਕਿ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਏਜੰਟ ਨੂੰ ਆਪਣੇ ਬੱਚੇ ਨੂੰ Portugal ਭੇਜਣ ਵਾਸਤੇ ਆਪਣੇ ਡਾਕੂਮੈਂਟ ਦਿੱਤੇ ਤੇ ਉਹਨਾਂ ਨੇ ਸਾਨੂੰ ਬਾਈ ਅੱਠ ਨੂੰ ਵੈਸੀ ਜਲੰਧਰ ਪੇਸ਼ ਕੀਤਾ ਤੇ ਉੱਥੇ ਵੀ ਸਾਡੇ ਕੋਲ ਕੈਸ਼ ਪੈਸੇ ਲਏ ਤੇ ਬਾਰਾਂ ਲੱਖ ਦੇ ਵਿੱਚ ਗੱਲ ਸਾਡੀ ਨਿਬੜੀ। ਨੌ ਲੱਖ ਪੰਦਰਾਂ ਹਜ਼ਾਰ ਰੁਪਇਆ ਸਾਡੇ ਕੋਲੋਂ ਥੋੜ੍ਹੇ ਥੋੜ੍ਹੇ ਕਰਕੇ ਲੈ ਲਿਆ। ਜਦੋਂ ਵੀਜ਼ਾ ਦੇਣ ਦੀ ਗੱਲ ਆਈ ਤੇ ਵੀਜ਼ਾ ਵੀ ਸਾਨੂੰ ਡੁਪਲੀਕੇਟ ਦਿੱਤਾ ਗਿਆ। ਟਿਕਟ ਜਦੋਂ ਅਸੀਂ ਕਿਸੇ ਕੋਲੋਂ ਦਿਖਾ ਲਈ ਤਾਂ ਟਿਕਟ ਵੀ ਸਾਨੂੰ ਫੇਕ ਦਿੱਤੀ ਗਈ ਤੇ ਬੜਾ ਪਰੇਸ਼ਾਨ ਹੋਇਆ ਅਸੀਂ। ਉਹਨਾਂ ਡਾਕਟਰ ਸਾਹਿਬ ਉਹਦੇ ਕੋਲ ਜਾਂਦੇ ਆਉਂਦੇ ਰਹੇ, ਸਾਨੂੰ ਕੋਈ ਹੱਥ ਪੱਲਾ ਨਹੀਂ ਉਸਨੇ ਫੜਾਇਆ। ਫਿਰ ਸਾਨੂੰ ਧਮਕੀਆਂ ਵੀ ਦੇਣ ਲੱਗ ਪਿਆ ਵੀ ਤੁਸੀਂ ਇਸ ਤਰ੍ਹਾਂ ਕੁਝ ਨਹੀਂ ਕਰ ਸਕਦੇ, ਜੋ ਕਰਨਾ ਲੈ ਲਓ ਜਿਸ ਤਰ੍ਹਾਂ ਵੀ ਲੈਣੇ ਹੈਗੇ। ਆਖਿਰ ਮੈਂ ਫਿਰ ਸਰਕਾਰ ਦਾ, ਅਮ, ਯਾਨੀ ਪ੍ਰਸ਼ਾਸਨ ਦਾ ਸਾਥ ਲੈਣਾ ਸੀ ਸ਼ੁਰੂ ਕੀਤਾ ਤਾਂ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ। ਟਾਈਮ ਤਾਂ ਮੇਰਾ ਬਹੁਤ ਲੱਗ ਗਿਆ ਉਹਦੇ ਵਿੱਚ, ਪਰ ਜੋ ਵੀ ਐਸਐਸਪੀ ਸਾਹਿਬ ਉਹਨਾਂ ਨੇ, ਸਰਦਾਰ ਜਗੀਰ ਸਿੰਘ ਉਹਨਾਂ ਨੇ ਉਹਦੀ ਤਫਤੀਸ਼ ਕੀਤੀ, ਵਧੀਆ ਕੀਤੀ ਹੈ ਤੇ ਮੈਂ ਉਸ ਤਫਤੀਸ਼ ਤੋਂ ਖੁਸ਼ ਹਾਂ। ਤੇ ਹੁਣ ਮੇਰਾ ਕੇਸ ਚੱਲਿਆ। ਮੇਰੀ ਫੇਰ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈਗੀ ਆ, ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਮੈਂ ਗਰੀਬ ਆਦਮੀ ਹਾਂ। ਮੇਰਾ ਨੌ ਲੱਖ ਪੰਦਰਾਂ ਹਜ਼ਾਰ ਰੁਪਇਆ ਮੈਂ ਤਕਰੀਬਨ ਆਪਣੇ ਰਿਸ਼ਤੇਦਾਰਾਂ ਕੋਲੋਂ ਫੜ ਫੜ ਕੇ ਕੀਤਾ ਹੋਇਆ ਸੀ। ਮੇਰੇ ਕੋਲ ਆਪਣਾ ਕੋਈ ਕੰਮ ਨਹੀਂ ਹੈਗਾ, ਮੇਰੇ ਪਰਿਵਾਰ ਦੀ ਹਾਲਤ ਖਸਤਾ ਹੈਗੀ ਹੈ, ਮੈਂ ਇਕੱਲਾ ਕਮਾਉਣ ਵਾਲਾ ਹਾਂ। ਇਸ ਕਰਕੇ ਮੇਰੀ ਬੇਨਤੀ ਨੂੰ ਸੁਣ ਕੇ ਉਹਨੂੰ ਅੰਦਰ ਕਰਕੇ ਮੇਰੇ ਪੈਸੇ ਦਿਵਾਉਣ ਦੀ ਖੇਚਲ ਕੀਤੀ ਜਾਵੇ।
ਏਜੰਟ ਕਿੱਥੋਂ ਸੀਗਾ, ਕੀ
ਏਜੰਟ ਉਸ ਵੇਲੇ ਜਦੋਂ ਅਸੀਂ ਮਿਲੇ ਸੀਗੇ ਤਾਂ ਉਹਦਾ ਗੁਰਾਇਆ ਆਫਿਸ ਸੀਗਾ ਜੀ। ਥੋੜ੍ਹੇ ਚਿਰ ਬਾਅਦ ਉਹਨੂੰ ਚੱਕ ਲਿਆ ਉੱਥੋਂ ਤੇ ਫਿਰ ਪਤਾ ਕੀਤਾ ਉਹ ਫਿਲੌਰ, ਫਿਲੌਰ ਤੋਂ ਅਸੀਂ ਨੂਰ ਮਹਿਲ ਜਾਂਦੇ ਹਾਂ ਤਾਂ ਬਾਹਰ ਐਫ ਸੀ ਆਈ ਦੇ ਸਟੋਰ ਹੈ, ਉਹਦੇ ਨਾਲ ਮਹਿਮੀ ਕਲੋਨੀ ਹੈ, ਉਹਦੇ ਵਿੱਚ ਉਹਦਾ ਆਪਣਾ ਮਕਾਨ ਹੈ। ਤੇ ਪਤਾ ਲੱਗਿਆ ਕਿ ਅੱਜ ਕੱਲ੍ਹ ਉਹ ਕਿਤੇ ਰਾਤ ਬਰਾਤ ਆਉਂਦਾ ਤੇ ਉਹ ਕਿਤੇ ਉਧਰ ਜਾ ਕੇ ਰਹਿ ਰਿਹਾ ਜੀ।
ਇਹ ਕੀ ਮੰਗ ਹੈ ਇਸ ਕਰ?
ਮੰਗ ਹੈ ਕਿ ਮੇਰੇ ਜੋ ਮੈਂ ਪੈਸੇ ਆਪਣੇ ਰਿਸ਼ਤੇਦਾਰਾਂ ਕੋਲ ਫੜੇ, ਉਹ ਵਿੱਚ ਮੈਂ ਵਿਆਜ ਤੇ ਵੀ ਫੜੇ ਹੋਏ ਆ, ਮੈਨੂੰ ਉਹ ਦਵਾਇਆ ਜਾਵੇ ਤੇ ਤਾਂ ਕਿ ਮੈਂ ਆਪਣੀ ਹਾਲਤ ਨੂੰ ਠੀਕ ਕਰ ਸਕਾਂ ਤੇ ਆਪਣੇ ਬੱਚੇ ਦੇ ਭਵਿੱਖ ਦੇ ਲਈ ਗਾਹਾਂ ਅੱਗੇ ਸੋਚ ਸਕਾਂ।